ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦੇ ਸੰਬੰਧ ਵਿੱਚ ਇੱਕ ਨਵਾਂ ਵੀਡੀਓ ਲੈ ਕੇ। ਅੱਜ ਦੇ ਇਸ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਪੰਜਾਬ ਸਰਕਾਰ ਵੱਲੋਂ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਕਿਹੜੇ ਵਿਭਾਗ ਦੇ ਵਿੱਚ ਕਿੰਨੀਆਂ ਪੋਸਟਾਂ ਜਾਰੀ ਹੋ ਰਹੀਆਂ, ਜਲਦੀ ਹੀ ਪੰਜਾਬ ਸਰਕਾਰ ਇਹਨਾਂ ਪੋਸਟਾਂ ਦੇ ਲਈ ਭਰਤੀ ਕਰਨ ਜਾ ਰਹੀ ਹੈ। ਤਾਂ ਪੂਰਾ ਡਿਟੇਲਡ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਏ ਅੱਜ, ਜੋ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਨੌਕਰੀਆਂ ਜਾਰੀ ਕੀਤੀਆਂ ਜਾ ਰਹੀਆਂ। ਇੱਕ ਇੱਕ ਕਰਕੇ ਸਾਰੇ ਵਿਭਾਗਾਂ ਦੀ ਗੱਲਬਾਤ ਕਰਾਂਗੇ, ਕਿਹੜੇ-ਕਿਹੜੇ ਵਿਭਾਗ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਨੌਕਰੀਆਂ ਭਵਿੱਖ ਦੇ ਵਿੱਚ ਜਾਰੀ ਹੋਣ ਵਾਲੀਆਂ। ਵੀਡੀਓ ਤੇ ਜਾਣ ਤੋਂ ਪਹਿਲਾਂ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਜਿਹੜੇ ਵੀਰ ਸਾਡੇ ਚੈਨਲ ਤੇ ਫਸਟ ਟਾਈਮ ਆਏ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਜਿਵੇਂ ਹੀ ਸਰਕਾਰ ਵੱਲੋਂ ਕੋਈ ਨੌਕਰੀਆਂ ਜਾਰੀ ਹੁੰਦੀਆਂ, ਉਹਦਾ ਅਸੀਂ ਵੀਡੀਓ ਬਣਾਉਂਦੇ ਰਹਿੰਦੇ ਹਾਂ, ਉਹਦਾ ਨੋਟੀਫਿਕੇਸ਼ਨ ਆ ਤੁਹਾਡੇ ਫੋਨ ਤੇ ਤੁਹਾਨੂੰ ਮਿਲਦਾ ਰਹੂਗਾ ਤੇ ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕੋਗੇ। ਤਾਂ ਬਿਨਾਂ ਕਿਸੇ ਦੇਰੀ ਅੱਜ ਦੇ ਵੀਡੀਓ ਤੇ ਚੱਲਦੇ ਹਾਂ ਜੀ, ਜੋ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਪੋਸਟਾਂ ਜਾਰੀ ਕੀਤੀਆਂ ਜਾਣੀਆਂ। ਸਭ ਤੋਂ ਪਹਿਲਾਂ ਪਟਵਾਰੀ ਦੀ ਭਰਤੀ ਹੈ ਜੀ, ਹਜ਼ਾਰ ਪਲੱਸ ਪੋਸਟਾਂ ਦੇ ਲਈ ਅਨਾਉਂਸਮੈਂਟ ਆ ਸਰਕਾਰ ਵੱਲੋਂ ਕੀਤੀ ਗਈ ਸੀ। ਇਹਦੇ ਸੰਬੰਧ ਵਿੱਚ ਯੋਗਤਾ ਰੱਖਣ ਵਾਲੇ ਉਮੀਦਵਾਰ ਆਪਣੀ ਤਿਆਰੀ ਸ਼ੁਰੂ ਕਰ ਸਕਦੇ ਹੁਣੇ ਤੋਂ। ਆਸ ਕਰਦੇ ਹਾਂ ਜਲਦੀ ਪੰਜਾਬ ਸਰਕਾਰ ਵੱਲੋਂ ਇਹਦੇ ਸੰਬੰਧ ਵਿੱਚ ਨੋਟੀਫਿਕੇਸ਼ਨ ਜਾਰੀ ਕੀਤਾ ਜਾਊਗਾ। ਨੈਕਸਟ ਹੈ ਜੀ, ਜੇਲ੍ਹ ਵਿਭਾਗ ਦੇ ਵਿੱਚ ਬਾਰਾਂ ਸੌ ਪਲੱਸ ਪੋਸਟਾਂ, ਇਹਦੇ ਲਈ ਵੀ ਸਰਕਾਰ ਵੱਲੋਂ ਅਨਾਉਂਸਮੈਂਟ ਹੋਈ ਸੀ। ਆਸ ਕਰਦੇ ਹਾਂ ਜਲਦੀ ਇਹਦੇ ਲਈ ਵੀ ਨੋਟੀਫਿਕੇਸ਼ਨ ਆਊਟ ਹੋਊਗਾ ਤੇ ਸੰਬੰਧਿਤ ਉਮੀਦਵਾਰ ਆਪਣੀ ਤਿਆਰੀ ਹੁਣੇ ਤੋਂ ਸ਼ੁਰੂ ਕਰ ਸਕਦੇ ਹੋ ਜੀ। ਨੈਕਸਟ ਹੈ ਜੀ, ਐਕਸਾਈਜ਼ ਤੇ ਟੈਕਸੇਸ਼ਨ ਵਿਭਾਗ ਦੇ ਵਿੱਚ ਚਾਰ ਸੌ ਪਲੱਸ ਪੋਸਟਾਂ ਦੇ ਲਈ ਅਨਾਉਂਸਮੈਂਟ ਕੀਤੀ ਗਈ ਸੀ ਸਰਕਾਰ ਵੱਲੋਂ। ਇਹਦੇ ਸੰਬੰਧ ਵਿੱਚ ਵੀ ਯੋਗਤਾ ਰੱਖਣ ਵਾਲੇ ਉਮੀਦਵਾਰ ਆਪਣੀ ਤਿਆਰੀ ਹੁਣੇ ਤੋਂ ਸ਼ੁਰੂ ਕਰ ਸਕਦੇ ਆ। ਗ੍ਰੈਜੂਏਸ਼ਨ ਇਹਦੇ ਵਿੱਚ ਯੋਗਤਾ ਹੁੰਦੀ ਹੈ ਤੇ ਇਹਦੇ ਲਈ ਵੀ ਤੁਸੀਂ ਆਪਣੀ ਤਿਆਰੀ ਆ ਪੱਕੀ ਕਰ ਸਕਦੇ ਹੋ। ਨੈਕਸਟ ਹੈ ਜੀ, ਆਂਗਣਵਾੜੀ ਵਿਭਾਗ ਦੀਆਂ ਵਰਕਰ ਤੇ ਹੈਲਪਰ ਦੀਆਂ ਪੋਸਟਾਂ ਤਿੰਨ ਹਜ਼ਾਰ ਪਲੱਸ, ਇਹਦੇ ਲਈ ਵੀ ਅਨਾਉਂਸਮੈਂਟ ਹੋਈ ਸੀ। ਇਹਦੇ ਲਈ ਵੀ ਤੁਸੀਂ ਤਿਆਰੀ ਆਪਣੀ ਪੱਕੀ ਕਰ ਸਕਦੇ ਹੋ। ਇਹ ਵੀ ਬਹੁਤ ਵੱਡੀ ਭਰਤੀ ਹੈ ਜਿਹਦੇ ਲਈ ਉਮੀਦਵਾਰ ਹੈ ਕਾਫੀ ਲੰਮੇ ਸਮੇਂ ਤੋਂ ਇੰਤਜ਼ਾਰ ਕਰਦੇ ਪਏ ਆ, ਤਾਂ ਇਹਦੇ ਲਈ ਵੀ ਜਲਦੀ ਆਸ ਕਰਦੇ ਹਾਂ ਸਰਕਾਰ ਵੱਲੋਂ ਨੋਟੀਫਿਕੇਸ਼ਨ ਆਊਟ ਕੀਤਾ ਜਾਊਗਾ। ਇਸੇ ਤਰ੍ਹਾਂ ਹੀ ਸਿਹਤ ਵਿਭਾਗ ਦੇ ਵਿੱਚ ਅੱਠ ਸੌ ਬਾਈ ਪੋਸਟਾਂ ਦੇ ਲਈ ਪ੍ਰਵਾਨਗੀ ਦਿੱਤੀ ਗਈ ਹੈ ਮੰਤਰੀ ਮੰਡਲ ਵੱਲੋਂ। ਦੋ ਕੁ ਹਫ਼ਤੇ ਪਹਿਲਾਂ ਇਹ ਪ੍ਰਵਾਨਗੀ ਪ੍ਰਵਾਨਗੀ ਪੱਤਰ ਵੀ ਜਾਰੀ ਕੀਤਾ ਗਿਆ ਇਹਨਾਂ ਵੱਲੋਂ। ਤਾਂ ਵੱਖ-ਵੱਖ ਪੋਸਟਾਂ ਇਹਦੇ ਵਿੱਚ ਰਹਿਣਗੀਆਂ ਸਿਹਤ ਵਿਭਾਗ ਦੀਆਂ। ਬਾਬਾ ਫਰੀਦ ਯੂਨੀਵਰਸਿਟੀ ਫਰੀਦਕੋਟ ਵੱਲੋਂ ਇਹ ਭਰਤੀ ਕੀਤੀ ਜਾਣੀ ਹੈ, ਤਾਂ ਯੋਗ ਉਮੀਦਵਾਰ ਇਹਦੇ ਲਈ ਵੀ ਆਪਣੀ ਤਿਆਰੀ ਆ ਪੱਕੀ ਕਰ ਸਕਦੇ ਆ। ਨੈਕਸਟ ਹੈ ਜੀ, ਪੀਟੀਆਈ ਅਧਿਆਪਕ ਦੋ ਹਜ਼ਾਰ ਪਲੱਸ ਪੋਸਟਾਂ, ਇਹਦੇ ਲਈ ਵੀ ਮੰਤਰੀ ਮੰਡਲ ਵੱਲੋਂ ਪ੍ਰਵਾਨਗੀ ਦਿੱਤੀ ਗਈ ਹੈ। ਇਹਦੇ ਸੰਬੰਧ ਵਿੱਚ ਯੋਗਤਾ ਰੱਖਣ ਵਾਲੇ ਉਮੀਦਵਾਰ ਆਪਣੀ ਤਿਆਰੀ ਹੁਣੇ ਤੋਂ ਸ਼ੁਰੂ ਕਰ ਸਕਦੇ ਆ ਜੀ। ਪੰਜਾਬ ਦੇ ਵੱਖ-ਵੱਖ ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਦੇ ਲਈ ਭਰਤੀ ਕੀਤੀ ਜਾਣੀ ਹੈ ਛੇ ਸੌ ਛਿਆਲੀ ਪੋਸਟਾਂ ਦੇ ਲਈ, ਜੋ ਸਰਕਾਰ ਵੱਲੋਂ ਮੰਤਰੀ ਮੰਡਲ ਵੱਲੋਂ ਇਹ ਅਨਾਉਂਸਮੈਂਟ ਆ ਕੀਤੀ ਗਈ ਹੈ। ਜਲਦ ਹੀ ਇਹਦੇ ਲਈ ਵੀ ਨੋਟੀਫਿਕੇਸ਼ਨ ਆਸ ਕਰਦੇ ਹਾਂ ਪੰਜਾਬ ਸਰਕਾਰ ਵੱਲੋਂ ਰਿਲੀਜ਼ ਕੀਤਾ ਜਾਊਗਾ। ਨੈਕਸਟ ਹੈ ਜੀ, ਵੀਡੀਓ ਦੀਆਂ ਪੋਸਟਾਂ, ਵਿਲੇਜ ਡਿਵੈਲਪਮੈਂਟ ਆਫੀਸਰ ਸੱਤ ਸੌ ਬਾਨਵੇਂ ਪੋਸਟਾਂ, ਦੋ ਤਿੰਨ ਸਾਲ ਤੋਂ ਇਹ ਭਰਤੀ ਲਟਕੀ ਹੋਈ ਹੈ। ਪੰਜਾਬ ਸਰਕਾਰ ਵੱਲੋਂ ਜਲਦੀ ਇਹਨਾਂ ਨੂੰ ਰੀਓਪਨ ਕੀਤਾ ਜਾ ਰਿਹਾ। ਤਾਂ ਸੰਬੰਧਿਤ ਕੈਂਡੀਡੇਟ ਜਿਨ੍ਹਾਂ ਨੇ ਅਪਲਾਈ ਕੀਤਾ ਜਾਂ ਅਪਲਾਈ ਕਰਨਗੇ, ਜੇਕਰ ਸਰਕਾਰ ਦੁਆਰਾ ਦੁਬਾਰਾ ਅਪਲਾਈ ਕੀਤਾ ਜਾਂਦਾ, ਤਾਂ ਇਹਦੇ ਸੰਬੰਧੀ ਤੁਸੀਂ ਆਪਣੀ ਤਿਆਰੀ ਹੈ ਹੁਣੇ ਤੋਂ ਸ਼ੁਰੂ ਕਰ ਸਕਦੇ ਹੋ ਜੀ।
ਤਾਂ ਇਹ ਵੱਖ-ਵੱਖ ਵਿਭਾਗਾਂ ਦੀਆਂ ਪੋਸਟਾਂ ਜੀ, ਜੋ ਸਰਕਾਰ ਦੁਆਰਾ ਅਨਾਉਂਸਮੈਂਟ ਹੋਈ ਵੀ ਹੈ, ਜਲਦ ਹੀ ਇਹਨਾਂ ਦੇ ਲਈ ਭਰਤੀ ਹੈ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਜਾਊਗੀ। ਤਾਂ ਪੰਜਾਬ ਸਰਕਾਰ ਦੇ ਇਸ ਤੋਂ ਬਾਅਦ ਡੇਢ ਤੋਂ ਦੋ ਸਾਲ ਬਚੇ ਆ, ਤਾਂ ਇਹਦੇ ਦੌਰਾਨ ਪੰਜਾਬ ਸਰਕਾਰ ਵੱਲੋਂ ਹੋਰ ਵਿਭਾਗਾਂ ਦੇ ਵਿੱਚ ਵੀ ਭਰਤੀਆਂ ਅਨਾਉਂਸ ਹੋ ਰਹੀਆਂ। ਜਲਦ ਤੋਂ ਜਲਦ ਇਹਨਾਂ ਦੇ ਲਈ ਭਰਤੀ ਹੈ ਸ਼ੁਰੂ ਕੀਤੀ ਜਾ ਰਹੀ ਹੈ, ਤਾਂ ਤੁਸੀਂ ਇਹਨਾਂ ਦੇ ਲਈ ਹੁਣੇ ਤੋਂ ਤਿਆਰੀ ਆਪਣੀ ਪੱਕੀ ਕਰ ਸਕਦੇ ਹੋ। ਤਾਂ ਇਹ ਹੈ ਜੀ ਅੱਜ ਦਾ ਅਪਡੇਟ। ਅੱਜ ਦੀ ਵੀਡੀਓ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।